ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਦੀ ਬੇਨਤੀ ਤੇ ਮੈਂ ਆਪ ਜੀ ਦਾ ਭਰਾ ਵੀਰ ਭਾਈ ਗੁਰਪ੍ਰੀਤ ਸਿੰਘ ਆਪਣੇ YouTube channel GSTV2254 ਤੋਂ ਲੈ ਕੇ ਆਇਆ ਹਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਅਤੇ ਸਿੱਧਾਂ ਵਿਚਕਾਰ ਹੋਈ ਵਾਰਤਾਲਾਪ, ਜਿਹਨੂੰ ਅਸੀਂ ਗੁਰਬਾਣੀ ਦੇ ਮਾਧਿਅਮ ਰਾਹੀਂ ਸਿੱਧ ਗੋਸ਼ਟ ਵੀ ਕਹਿੰਦੇ ਹਾਂ। ਸਤਿਗੁਰੂ ਜੀ ਮਹਾਰਾਜ ਅਤੇ ਜੋਗੀਆਂ ਦੇ ਵਿਚਕਾਰ ਕੁਝ ਸਵਾਲ ਤੇ ਜਵਾਬ ਹੋਏ ਸਨ। ਹੁਣ ਜੋ ਜੋਗੀ ਨੇ, ਉਹ ਗੁਰੂ ਸਾਹਿਬ ਜੀ ਨੂੰ ਪੰਜ ਸਵਾਲ ਕਰਦੇ ਨੇ। ਰਾਮਕਲੀ ਰਾਗ ਅੰਦਰ ਇਹ ਬਾਣੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦਰਜ ਕੀਤੀ ਵੀ ਜੋਗੀਆਂ ਨੇ ਕੀ ਸਵਾਲ ਕੀਤੇ ਤੇ ਉਹਨਾਂ ਦੇ ਕੀ ਜਵਾਬ ਸਨ। ਜਦੋਂ ਅਸੀਂ ਦੇਖਦੇ ਹਾਂ, ਸਤਿਗੁਰੂ ਜੀ ਮਹਾਰਾਜ ਕਹਿੰਦੇ, ਕਵਨ ਸੋ ਗੁਪਤਾ, ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ, ਕਵਨ ਸੋ ਆਵੈ, ਕਵਨ ਸੋ ਜਾਏ, ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਇਹ ਸਵਾਲ ਸਨ। ਸਵਾਲ ਕੀ ਹੈ? ਲੁਕਿਆ ਹੋਇਆ ਕੌਣ ਹੈ? ਕਵਨ ਸੋ ਗੁਪਤਾ, ਗੁਪਤ ਭਾਵ ਗੁਪਤਾ ਕੌਣ ਹੈ? ਵੀ ਜੋ ਸੰਸਾਰ ਵਿੱਚ ਗੁਪਤ ਹੈ, ਉਹ ਕੀ ਹੈ? ਫਿਰ ਕਵਨ ਸੋ ਮੁਕਤਾ, ਮੁਕਤ ਕੌਣ ਹੈ? ਦੂਸਰਾ ਸਵਾਲ। ਕਵਨ ਸੋ ਅੰਤਰ, ਅੰਦਰ ਦਾ ਮਤਲਬ ਹੁੰਦਾ ਹੈ ਭੀਤਰ, ਬਾਹਰ ਮੁਕਤਾ, ਵੀ ਅੰਦਰੋਂ ਤੇ ਬਾਹਰੋਂ ਜਿਹੜਾ ਜੁਗਤ ਦੇ ਨਾਲ ਜੁੜਿਆ ਕੌਣ ਹੈ? ਕਵਨ ਸੋ ਆਵੈ, ਕਿਹੜਾ ਆਉਂਦਾ ਹੈ? ਕਵਨ ਸੋ ਜਾਏ, ਕਿਹੜਾ ਜਾਂਦਾ ਹੈ? ਕਵਨ ਸੋ ਤ੍ਰਿਭਵਨ ਰਹਿਆ ਸਮਾਏ, ਜਿਹੜਾ ਤਿੰਨਾਂ ਭਵਨਾਂ ਦੇ ਵਿੱਚ ਸਮਾਇਆ ਹੋਇਆ ਹੈ, ਉਹ ਅਕਾਲ ਪੁਰਖ, ਉਹ ਪਰਮੇਸ਼ਰ, ਉਹ ਨਾਥ, ਉਹਦੇ ਵਿੱਚ ਕੌਣ ਲੀਨ ਹੈ? ਹੁਣ ਇਹਦੇ ਗੁਰੂ ਸਾਹਿਬ ਜੀ ਨੇ ਬੜੇ ਸਵਾਲ ਤਰੀਕੇ ਨਾਲ, ਸਮਝ ਨਾਲ, ਵਿਚਾਰ ਨਾਲ ਦਿੱਤੇ। ਮੈਂ ਪਹਿਲਾਂ ਦੱਸ ਦਿਆਂ ਵੀ ਜਿਹੜੇ ਸਿੱਧ ਸਨ, ਉਹ ਕੋਈ ਮੂਰਖ ਨਹੀਂ ਸਨ। ਇਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਉਮਰਾਂ ਸਨ, ਪਰਬਤਾਂ ਸ਼੍ਰੰਖਲਾਵਾਂ ਦੇ ਵਿੱਚ ਬੈਠੇ ਹੋਏ ਸਨ ਤੇ ਆਪਣੇ ਜੀਵਨ ਦੇ ਕਈ ਸਾਲ ਇਹਨਾਂ ਨੇ ਇਦਾਂ ਬਤੀਤ ਕਰ ਲਏ। ਧਾਰਮਿਕ ਸ਼ਾਸਤਰਾਂ ਦੀ ਚਰਚਾ ਵਿਚਾਰ, ਉਪਨਿਸ਼ਦਾਂ ਦੀ ਰਚਨਾ, ਸੋ ਸ਼ਾਸਤਰਾਂ ਦਾ ਜਿਹੜਾ ਆਪਸੀ ਉਥਲ-ਫੁਥਲ ਦੇ ਵਿੱਚ ਜੋ ਇੱਕ ਦੂਸਰੇ ਨੂੰ ਵਾਦ ਵਿਵਾਦ ਕਰਕੇ ਹਰਾਉਣਾ, ਜਿੱਤਣਾ, ਪਦਵੀਆਂ ਨੂੰ ਪ੍ਰਾਪਤ ਕਰਨਾ, ਰਿੱਧੀਆਂ ਸਿੱਧੀਆਂ, ਤੰਤਰਾਂ ਮੰਤਰਾਂ, ਨਾਥਾਂ, ਜੋਗੀਆਂ, ਅਘੋਰੀਆਂ ਦੇ ਨਾਲ ਮੇਲ ਮਿਲਾਪ ਕਰਨਾ, ਆਪਣੀਆਂ ਮਰਿਆਦਾਵਾਂ ਚਲਾਉਣੀਆਂ, ਆਪਣੇ ਪੰਥ ਚਲਾਉਣੇ। ਸੋ ਇਹਨਾਂ ਦੇ ਨਾਲ ਜਿਹੜੇ ਸਿੱਧ ਸਨ, ਬੜੇ ਤੇਜ਼ ਬੁੱਧੀ ਸਨ, ਇਹਨਾਂ ਦੇ ਸਵਾਲ ਬੜੇ ਵੱਡੇ ਸਨ। ਕਿਤੇ ਗੁਰਬਾਣੀ ਪੜ੍ਹੀਏ, ਸਾਨੂੰ ਪਤਾ ਲੱਗੇ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਇਹਨਾਂ ਨੇ ਪੂਰਾ ਯਤਨ ਕੀਤਾ ਵੀ ਗੁਰੂ ਨਾਨਕ ਸਾਹਿਬ ਸਾਡੇ ਸਾਹਮਣੇ ਹਾਰ ਜਾਣ, ਕਿਉਂਕਿ ਆਦਤ ਪਈ ਹੋਈ ਸੀ ਇੱਕ ਦੂਸਰੇ ਨਾਲ ਵਿਚਾਰ ਚਰਚਾ ਕਰਕੇ ਹਰਾਉਣ ਦੀ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਜਵਾਬ ਸਨ, ਅਸੀਂ ਉਹ ਵੇਖੀਏ। ਕਹਿੰਦੇ, ਘਟ ਘਟ ਗੁਪਤਾ, ਪ੍ਰਭੂ ਜੋ ਸਭ ਦੇ ਵਿੱਚ ਸਮਾਇਆ, ਜਿਸ ਦੀ ਅੰਸ਼, ਜਿਸ ਦਾ ਕਣ ਹਰ ਥਾਂ ਤੇ, ਜਿਹਨੂੰ ਗੁਰਬਾਣੀ ਨੇ ਘਟ ਘਟ ਮੈਂ ਹਰਿ ਜੂ ਬਸੈ ਸੰਤਨ ਕਯੋ ਪੁਕਾਰ ਵੀ ਆਖਿਆ ਵੀ ਹਰੇਕ ਘਟ ਵਿੱਚ ਪਰਮੇਸ਼ਰ ਵਸਦਾ ਹੈ। ਹੁਣ ਪਹਿਲਾ ਸਵਾਲ ਸੀ, ਗੁਪਤ ਕੌਣ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਗੁਪਤ ਹੈ, ਜੋ ਸਭ ਵਿੱਚ ਹੈ ਪਰ ਦਿਸਦਾ ਨਹੀਂ। ਕਵਣ ਸੋ ਗੁਪਤਾ ਦਾ ਅਰਥ ਸਤਿਗੁਰੂ ਜੀ ਨੇ ਲਿਖਿਆ, ਘਟ ਘਟ ਗੁਪਤਾ, ਪਰਮੇਸ਼ਰ ਹੈ ਜੋ ਗੁਪਤ ਹੈ। ਗੁਰਮੁਖ ਮੁਕਤਾ, ਤੇ ਉਹ ਪਰਮੇਸ਼ਰ ਨੂੰ ਜਾਣਨ ਵਾਲਾ ਗੁਰੂ ਜਿਸ ਦੇ ਨਾਲ ਜੇਕਰ ਜੁੜ ਜਾਇਆ ਜਾਏ ਤਾਂ, ਜੇ ਗੁਰੂ ਦੇ ਨਾਲ ਸੁਰਤ ਨੂੰ ਜੋੜ ਲਿਆ ਜਾਏ। ਗੁਰੂ ਕੀ ਹੈ? ਗੁਰੂ ਨੂੰ ਗਿਆਨ, ਗੁਰੂ ਨੂੰ ਸ਼ਬਦ, ਗੁਰਬਾਣੀ ਅੰਦਰ ਜੋ ਨਾਮ ਦਿੱਤੇ ਗਏ ਨੇ। ਸੋ ਜਿਹੜਾ ਗਿਆਨ ਨਾਲ ਆਪਣੀ ਸੁਰਤ ਨੂੰ ਜੋੜ ਲਏ, ਉਹ ਬੰਧਨਾਂ ਤੋਂ, ਉਹ ਸੰਸਾਰ ਦੇ ਵਿਕਾਰਾਂ ਤੋਂ, ਇਹਨਾਂ ਬਿਰਤੀਆਂ ਤੋਂ, ਇਹਨਾਂ ਵਿਚਾਰਾਂ ਤੋਂ ਖੁਦ ਨੂੰ ਮੁਕਤ ਕਰ ਲੈਂਦਾ। ਇਸ ਲਈ ਮਹਾਰਾਜ ਲਿਖਦੇ ਗੁਰਮੁਖ ਮੁਕਤਾ, ਜਿਹਨੇ ਗੁਰੂ ਤੋਂ ਸੂਝ ਪ੍ਰਾਪਤ ਕਰ ਲਈ ਉਹ ਮੁਕਤ ਹੈ। ਹੁਣ ਅਗਲਾ ਸਵਾਲ ਸੀ ਕਵਨ ਸੋ ਅੰਤਰ ਬਾਹਰ ਜੁਗਤਾ, ਤੇ ਮਹਾਰਾਜ ਇੱਥੇ ਜਵਾਬ ਦਿੰਦੇ ਹਨ ਅੰਤਰ ਬਾਹਰ ਸ਼ਬਦ ਸੋ ਜੁਗਤਾ, ਵੀ ਜੋ ਅੰਦਰੋਂ ਤੇ ਬਾਹਰੋਂ ਇੱਕ ਲਿਵ ਲਗਾ ਸਕਦਾ। ਜੋਗੀ ਕੀ ਕਰਦੇ ਸਨ? ਆਪਣੇ ਮਨ ਨੂੰ ਕਾਬੂ ਕਰਨ ਵਾਸਤੇ ਤਨ ਦਾ ਜ਼ੋਰ ਲਗਾਉਂਦੇ ਸਨ। ਮਹਾਰਾਜ ਕਹਿੰਦੇ ਉਲਟ ਹੈ, ਤਨ ਦਾ ਜ਼ੋਰ ਲਗਾ ਕੇ ਮਨ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ, ਬਲਕਿ ਗਿਆਨ ਦੇ ਨਾਲ ਮਨ ਨੂੰ ਸਮਝਾ ਕੇ ਮਨ ਦੁਆਰਾ ਤਨ ਤੇ ਕਾਬੂ ਪਾਇਆ ਜਾ ਸਕਦਾ। ਇਸ ਲਈ ਸਤਿਗੁਰੂ ਜੀ ਨੇ ਇਹ ਗੱਲ ਲਿਖੀ, ਅੰਤਰ ਬਾਹਰ ਸ਼ਬਦ ਸੋ ਜੁਗਤਾ, ਸ਼ਬਦ ਦੀ ਜੁਗਤ ਨਾਲ ਆਪਣੇ ਭੀਤਰ ਵਸ ਰਹੇ ਪ੍ਰਮਾਤਮਾ ਨੂੰ ਆਪਣੇ ਗੁਣਾਂ ਵਿੱਚ ਲਿਆ ਕੇ ਵਸਾਇਆ ਜਾ ਸਕਦਾ ਹੈ ਤੇ ਉਹ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਇੱਕ ਸਾਰਤਾ ਬਣਾਈ ਜਾ ਸਕਦੀ ਹੈ, ਭਾਵ ਅੰਦਰੋਂ ਤੇ ਬਾਹਰੋਂ ਇੱਕ ਹੋਇਆ ਜਾ ਸਕਦਾ ਹੈ। ਜੋ ਅੰਦਰੋਂ ਬਾਹਰੋਂ ਇੱਕ ਹੈ ਉਹ ਕੌਣ ਹੈ? ਗੁਰੂ ਸਾਹਿਬ ਜੀ ਨੇ ਦੱਸਿਆ ਵੀ ਸ਼ਬਦ ਦੇ ਨਾਲ ਸੁਰਤ ਦਾ ਜੇ ਸੁਮੇਲ ਹੋ ਜਾਏ, ਸਾਡਾ ਮਾਈਂਡ ਜੇ ਗਿਆਨ ਨਾਲ, ਐਜੂਕੇਸ਼ਨ ਨਾਲ ਮਿਲ ਜਾਏ, ਅਸੀਂ ਆਪਣੇ ਮਨ ਨੂੰ ਸਮਝਾ ਸਕਦੇ ਹਾਂ। ਮਨ ਸਮਝ ਗਿਆ ਤੇ ਸਾਡਾ ਤਨ ਵੀ ਮਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ। ਵੀਡੀਓ ਲੰਬੀ ਨਾ ਹੋ ਜਾਏ ਇਸ ਕਰਕੇ ਮੈਂ ਅਗਲੇ ਸਵਾਲਾਂ ਦਾ ਜਵਾਬ ਨਾਲ ਨਾਲ ਦਿੰਨਾ। ਕਵਨ ਸੋ ਆਵੈ ਕਵਨ ਸੋ ਜਾਏ, ਕਿਹੜੀ ਚੀਜ਼ ਆਉਂਦੀ ਹੈ ਕਿਹੜੀ ਚੀਜ਼ ਜਾਂਦੀ ਹੈ, ਇਹਨੂੰ ਮਰਨਾ ਤੇ ਜੰਮਣਾ ਵੀ ਕਹਿੰਦੇ, ਆਵਾਗਮਨ ਵੀ ਕਹਿ ਦਿੰਦੇ। ਤੇ ਗੁਰੂ ਸਾਹਿਬ ਜੀ ਕਹਿੰਦੇ ਮਨਮੁਖ ਬਿਨਸੈ ਆਵੈ ਜਾਏ। ਮਨਮੁਖ ਕੌਣ ਹੈ? ਜੋ ਵਿਵੇਕਤਾ ਨਾਲ ਵਿਚਾਰਦਾ ਨਹੀਂ, ਜੋ ਗੁਰੂ ਦੇ ਦੱਸੇ ਮਾਰਗ ਤੇ ਨਹੀਂ ਚੱਲਦਾ, ਜੋ ਵਿਚਾਰ ਨਾਲ ਨਹੀਂ ਚੱਲਦਾ, ਜਿਸ ਪਾਸ ਗਿਆਨ ਨਹੀਂ ਹੈ, ਜੋ ਮਨ ਵਿੱਚ ਜੋ ਫੁਰਨਾ ਪੈਦਾ ਹੋਇਆ ਉਹਦੇ ਮੁਤਲਕ ਚੱਲ ਗਿਆ। ਜਿਵੇਂ ਕਿ ਐਗਜ਼ਾਮਪਲ ਦੇਵਾਂ, ਵੀ ਕਿਸੇ ਨੇ ਆਖਿਆ ਵੀ ਰੱਬ ਜੀ ਨੂੰ ਖੁਸ਼ ਕਰਨਾ ਹੈ ਤੇ ਦੁੱਧ ਪਾ ਦਿਓ। ਅੱਛਾ ਚਲੋ, ਵੀ ਵਿਚਾਰਿਆ ਨਹੀਂ ਵੀ ਪਰਮੇਸ਼ਰ ਨੇ ਦੁੱਧ ਬਣਾਇਆ, ਜੇ ਉਹਨੂੰ ਲੋੜ ਹੈ ਤੇ ਬਛੜੇ ਵਿੱਚ ਵੀ ਉਹ ਹੈ, ਵੀ ਉਹਨੂੰ ਸੰਸਾਰੀ ਪਦਾਰਥਾਂ ਨਾਲ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਜਿਹੜੇ ਵੀ ਮਨ ਮਗਰ ਚੱਲੇ ਨੇ, ਜਿਨ੍ਹਾਂ ਨੇ ਮਨ ਮਤ ਦੇ ਨਾਲ ਆਪਣੇ ਮਾਰਗ ਬਣਾ ਲਏ ਨੇ, ਮਹਾਰਾਜ ਕਹਿੰਦੇ ਉਹ ਭਟਕਦੇ ਹੀ ਰਹਿੰਦੇ ਨੇ, ਭਟਕਦੇ ਹੀ ਰਹਿੰਦੇ ਨੇ, ਆਵਾਗਮਨ ਦੇ ਵਿੱਚ ਪਏ ਨੇ, ਕਿਉਂਕਿ ਉਹਨਾਂ ਕੋਲ ਜੁਗਤ ਨਹੀਂ ਹੈ, ਉਹਨਾਂ ਕੋਲ ਸ਼ਬਦ ਨਹੀਂ ਹੈ, ਉਹਨਾਂ ਕੋਲ ਗੁਰੂ ਨਹੀਂ ਹੈ, ਉਹਨਾਂ ਕੋਲ ਸੂਝ ਨਹੀਂ। ਮਨਮੁਖ ਬਿਨਸੈ ਆਵੈ ਜਾਏ, ਵਿਚਾਰਕ ਫੁਰਨਿਆਂ ਕਰਕੇ ਮਨਮੁਖ ਦੇ ਅੰਦਰ ਸਥਿਰਤਾ ਨਹੀਂ ਹੈ। ਸਿੱਧ ਜੋਗੀ ਨਾਥ ਇਹ ਗੱਲ ਸਮਝਦੇ ਸਨ ਵੀ ਬੰਦੇ ਦੇ ਜਿਹੜੇ ਫੁਰਨੇ ਨੇ, ਉਹ ਵਿਅਕਤੀ ਦੇ ਸੁਭਾਅ ਨੂੰ ਬਾਰ-ਬਾਰ ਬਦਲਦੇ ਨੇ। ਇਸ ਕਰਕੇ ਵਿਅਕਤੀ ਦਾ ਜਿਹੜਾ ਸੁਭਾਅ ਹੈ, ਮਨੁੱਖਤਾ ਤੋਂ ਮਰ ਕੇ ਜਾਨਵਰ ਤਲ ਤੇ ਬਾਰ-ਬਾਰ ਆਉਂਦਾ ਜਾਂਦਾ ਹੈ। ਤੇ ਇਹ ਆਵਾਗਮਨ, ਇਹ ਜਨਮ ਮਰਨ, ਪਸ਼ੂ ਬਿਰਤੀ ਵਿੱਚ ਜਨਮ, ਮਨੁੱਖਤਾ ਦਾ ਮਰਨ, ਮਨੁੱਖਤਾ ਦਾ ਜਨਮ, ਪਸ਼ੂ ਬਿਰਤੀ ਦਾ ਮਰਨ, ਇਹ ਆਵਾਗਮਨ ਬਾਰ-ਬਾਰ, ਬਾਰ-ਬਾਰ ਹੁੰਦਾ ਹੈ। ਜਿਹਨੂੰ ਗੁਰਬਾਣੀ ਵਿੱਚ ਲਿਖਿਆ ਹੈ, ਆਵਾਗਮਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਤੂਟੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਮਨਮੁਖ ਹੈ, ਮਨ ਮਗਰ ਚੱਲਣ ਵਾਲਾ ਹੈ, ਜੋ ਵਿਵੇਕਤਾ, ਗਿਆਨ, ਵਿਚਾਰ ਨਾਲ ਨਹੀਂ ਚੱਲਦਾ, ਸੋਚਦਾ ਸਮਝਦਾ ਨਹੀਂ ਹੈ, ਜੋ ਮਨ ਵਿੱਚ ਆਇਆ ਉਹਨੂੰ ਸੱਤ ਕਰਕੇ ਮੰਨ ਲੈਂਦਾ ਹੈ। ਮਹਾਰਾਜ ਕਹਿੰਦੇ ਉਹੋ ਹੀ ਮਰਦਾ ਹੈ ਵਿਚਾਰਾਂ ਕਰਕੇ ਤੇ ਉਹੋ ਹੀ ਬਾਰ-ਬਾਰ ਵਿਚਾਰਾਂ ਵਿੱਚ ਜਨਮ ਲੈਂਦਾ ਹੈ। ਇਹਨੂੰ ਹੋਰ ਸੌਖਿਆ ਸਮਝਣਾ ਹੈ ਤੇ ਗੁਰਬਾਣੀ ਅੰਦਰ ਫਰਮਾਨ ਕੀਤਾ ਸਤਿਗੁਰੂ ਜੀ ਨੇ, ਕਰਤੂਤ ਪਸ਼ੂ ਕੀ, ਕੰਮ ਪਸ਼ੂਆਂ ਵਾਲੇ ਹੋ ਗਏ ਨੇ, ਸਰੀਰ ਮਨੁੱਖ ਦਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤ ਮਾਨਸ ਦੀ, ਮਨੁੱਖ ਦੀ ਹੈ। ਸੋ ਇਹ ਹੈ ਜਨਮ ਮਰਨ। ਅੰਤਲਾ ਸਵਾਲ ਸੀ, ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਪਰਮੇਸ਼ਵਰ ਅਕਾਲ ਪੁਰਖ ਦੇ ਵਿੱਚ ਕੌਣ ਅਭੇਦ ਹੈ, ਕੌਣ ਸਮਾਇਆ ਹੋਇਆ ਹੈ? ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਸ ਦਾ ਜਵਾਬ ਦਿੱਤਾ, ਨਾਨਕ ਗੁਰਮੁਖ ਸਾਚ ਸਮਾਏ। ਸੱਚ ਦੀ ਪ੍ਰਾਪਤੀ ਕਰਨ ਨਾਲ ਗੁਰਮੁਖ ਹਰ ਸਮੇਂ ਪਰਮੇਸ਼ਰ ਵਿੱਚ ਲੀਨ ਹੈ। ਰੱਬ ਨੂੰ ਯਾਦ ਕਰਨ ਵਾਸਤੇ, ਲੱਭਣ ਵਾਸਤੇ ਉਹਨੂੰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਗੁਰਮੁਖ ਨੂੰ ਸਮਾਧੀ ਲਾਉਣ ਦੀ ਲੋੜ ਨਹੀਂ, ਗੁਰਮੁਖ ਨੂੰ ਹੱਥ ਵਿੱਚ ਮਾਲਾ ਫੜ ਕੇ ਫੇਰਨ ਦੀ ਲੋੜ ਨਹੀਂ। ਸੁਰਤ ਕਰਕੇ ਸਦਾ ਹੀ ਪਰਮੇਸ਼ਰ ਦੇ ਚਰਨਾਂ ਵਿੱਚ ਗੁਰਮੁਖ ਬੈਠਾ ਰਹਿੰਦਾ ਹੈ। ਸੋ ਹੇ ਜੋਗੀਓ, ਜੇਕਰ ਤੁਸੀਂ ਪਰਮੇਸ਼ਵਰ ਵਿੱਚ ਸਮਾਉਣਾ ਹੈ ਤੇ ਇਹਨਾਂ ਭੇਖਾਂ ਤੋਂ ਉੱਪਰ ਉੱਠ ਕੇ ਆਪਣੀ ਸੁਰਤ ਆਪਣੇ ਹਿਰਦੇ ਵਿੱਚ ਪਰਮੇਸ਼ਰ ਨੂੰ ਵਸਾਉਣਾ ਪਏਗਾ। ਇੱਕ ਗੱਲ ਕਹਿ ਕੇ ਮੈਂ ਇਹਨੂੰ ਪੂਰਨ ਕਰਦਾ।
ਯਾਦ ਉਹਨੂੰ ਕਰਦੇ ਆ ਜਿਹਨੂੰ ਭੁੱਲ ਜਾਈਦਾ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਜੇ ਤੁਸੀਂ ਉਹਨੂੰ ਸਦਾ ਹੀ ਆਪਣੇ ਹਿਰਦੇ ਵਿੱਚ ਵਸਾਓ, ਭੁੱਲੋ ਹੀ ਨਾ, ਤੇ ਉਹਨੂੰ ਯਾਦ ਕਰ ਕਰਕੇ ਦਿਖਾਉਣ ਦਾ, ਉਹਨੂੰ ਸਿਮਰਨ ਦਾ ਇਹ ਜਿਹੜਾ ਸਾਰਾ ਭੇਖ ਹੈ, ਇਹਦਾ ਸੱਚ ਤੁਹਾਡੇ ਸਾਹਮਣੇ ਆ ਜਾਏਗਾ। ਵੀ ਜਿਵੇਂ ਆਪਣੇ ਘਰ ਦੇ ਜੀ ਸਾਡੀ ਸੁਰਤ ਵਿੱਚ ਹੁੰਦੇ ਨੇ, ਕੋਈ ਵੀ ਕੰਮ ਕਰਦੇ, ਸਾਡੀ ਸੋਚ ਵਿੱਚ ਵੀ ਮਾਂ ਪਿਓ ਨੂੰ ਕੌਣ ਭੁੱਲਦਾ, ਭੈਣ ਭਰਾਵਾਂ ਨੂੰ, ਪਤਨੀ ਨੂੰ ਕੌਣ ਭੁੱਲਦਾ। ਐਵੇਂ ਮਹਾਰਾਜ ਕਹਿੰਦੇ ਜੇ ਪਰਮੇਸ਼ਰ ਦੀ ਗੱਲ, ਪਰਮੇਸ਼ਰ ਦਾ ਨਾਮ ਵਿਅਕਤੀ ਦੇ ਹਿਰਦੇ ਵਿੱਚ ਸਦਾ ਵਾਸਤੇ ਵਸ ਜਾਏ ਗੁਰਮੁਖ ਦੇ ਜੀਵਨ ਵਿੱਚ, ਤੇ ਉਹ ਅਭੇਦ ਹੋ ਜਾਂਦਾ ਹੈ, ਪਰਮੇਸ਼ਰ ਵਾਂਗ ਹੀ ਉਹਦਾ ਸਰੂਪ ਹੋ ਜਾਂਦਾ ਹੈ। ਸੋ ਇਹ ਹੈ ਜੀ ਸਿੱਧ ਗੋਸ਼ਟ ਦੀ 12 ਨੰਬਰ ਤੇ 13 ਨੰਬਰ ਪੌੜੀ ਦੀ ਵਿਚਾਰ। ਮੈਂ ਆਸ ਕਰਦਾ ਹਾਂ ਵੀ ਆਪ ਜੀ ਇਸ ਵਿਚਾਰ ਨੂੰ ਸਮਝੋਗੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓ ਵਾਸਤੇ ਮੇਰਾ ਉਤਸ਼ਾਹ ਵਧੇ ਅਤੇ ਮੈਂ ਗੁਰਬਾਣੀ ਦੀ ਇਹ ਵਿਚਾਰ ਆਪ ਜੀ ਤੱਕ ਲੈ ਕੇ ਆਵਾਂ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।